ਕਹ ਬਲੋਂ 4.7 ਕਰੋੜ ਰੁਪਏ ਬਲੋਂ ਡਰੱਗ ਮਨੀ ਨਾਲ ਬਣਾਈ ਗਈ ਚਲ ਅਤੇ ਅਚਲ ਜਾਇਦਾਦ ਨਕਦੀ ਤੇ ਰਿਸ਼ਤੇਦਾਰਾਂ ਦੇ ਬੈਂਕ ਖਾਤਿਆਂ ਵਿੱਚ ਜਮਾ ਡਰੱਗ ਮਨੀ ਦੀ ਰਕਮ ਕਿੱਥੀ ਜ਼ਬਤ ਇਹ ਵੀ ਪੰਜਾਬ ਨੂੰ ਇੱਕ ਖਾਸ ਰਿਪੋਰਟ ਤੁਸੀਂ ਜਿਹੜਾ ਇਹਗਾ ਆ ਇਹਨੂੰ ਕਿਤੇ ਅੱਗੇ ਟਰਾਂਸਫਰ ਕਰ ਸਕਦੇ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਵਿੱਚ ਚਲਾਈ ਜਾ ਰਹੀ ਜਿਹੜੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਅਧੀਨ ਕੰਮ ਕਰਦੇ ਹੋਏ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ ਜਿਸ ਵਿੱਚ ਐਫਆਈਆਰ ਨੰਬਰ 40/25 ਅਧੀਨ ਤਾਰਾ 21ਸੀ 2529 ਨਾ ਐਨਡੀਪੀਐਸ ਐਕਟ ਅਤੇ 25 ਆਰਮਸ ਐਕਟ ਅਧੀਨ ਆਪਾਂ ਇੱਕ ਮੁਕਦਮਾ ਦਾਇਰ ਕੀਤਾ ਸੀਗਾ ਪੀਐਸ ਵੇਰਕਾ ਵਿੱਚ ਜਿਸ ਵਿੱਚ ਆਪਾਂ ਇੱਕ ਮਲਜ਼ਮ ਤੋਂ 500 ਗ੍ਰਾਮ ਹਿਰੋਇਨ ਰਿਕਵਰ ਕੀਤੀ ਸੀਗੀ ਇਸ ਤੇ ਕਾਰਵਾਈ ਕਰਦੇ ਹੋਏ ਸਾਨੂੰ ਟੋਟਲ 2 ਪਿਸਟਲ ਤੇ 15 ਲੱਖ ਡਰਗਮਣੀ ਤੇ ਇੱਕ ਮਿਨੀ ਡਰੋਨ ਵੀ ਰਿਕਵਰ ਹੋਇਆ ਸੀਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਦੇ ਅਧੀਨ ਸਖਤ ਕਾਰਵਾਈ ਕਰਨ ਨੂੰ ਕਿਹਾ ਗਿਆ ਸੀ ਜਿਸ ਦੇ ਅੰਤਰਗਤ ਜਿਹੜੇ ਸਾਡੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ ਉਸਤੇ ਕਾਰਵਾਈ ਕਰਦੇ ਹੋਏ ਆਪਾਂ ਜਿਹੜੇ ਸਮਗਲਰ ਸੀਗੇ ਜਿਹੜੇ ਚਾਰਦੇ ਵਿੱਚ ਨਾਮਜਦ ਮੁਜਰੀਮ ਸੀਗੇ ਉਹਨਾਂ ਦੇ 68 ਦੇ ਕੇਸ ਬਣਾ ਕੇ ਆਪਾਂ ਕੰਪਟੈਂਟ ਅਥਾਰਟੀ ਨਵੀਂ ਦਿੱਲੀ ਨੂੰ ਭੇਜੇ ਸੀਗੇ ਤੇ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਇਸ ਜਿਹੜੀ ਪ੍ਰਾਪਰਟੀ ਜਿਹੜੀ ਸੀਗੀ ਜਿਸ ਦੀ ਕੁੱਲ ਕੀਮਤ 1 ਕਰੋੜ 27 ਲੱਖ ਹੈ ਉਸ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ ਅੱਜ ਉਸ ਦੀ ਤਮੀਲ ਉਸ ਨੋਟਿਸ ਦੀ ਤਮੀਲ ਕਰਾਉਣ ਵਾਸਤੇ ਉਸ ਫ੍ਰੀਜ਼ਿੰਗ ਆਰਡਰ ਦੀ ਤਮੀਲ ਕਰਾਉਣ ਵਾਸਤੇ ਆਪਾਂ ਜਸ਼ਵਿੰਦਰ ਪਾਲ ਸਿੰਘ ਦੇ ਇੱਥੇ ਆਏ ਆ ਤੇ ਜਿਹੜੀ ਇਹ ਕੋਠੀ ਹੈਗੀ ਹੈ ਇਸ ਦੀ ਕੀਮਤ ਜਿਹੜੀ ਹੈਗੀ 65 ਲੱਖ ਰੁਪਈਆ ਹੈਗਾ ਹੈ ਤੇ ਇਸ ਦੇ ਜਿਹੜੀ ਨੋਟਿਸ ਦੀ ਤਮੀਲ ਆਪਾਂ ਇਹਨਾਂ ਦੇ ਫਾਦਰ ਜਿਹੜੇ ਪਿਤਾ ਜੀ ਹੈ ਉਹਨਾਂ ਨੂੰ ਤਮੀਲ ਕਰਾਈ ਆ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਆ ਕਿ ਜਸਵਿੰਦਰਪਾਲ ਦੇ ਨਾਲ-ਨਾਲ ਜਿਹੜਾ ਗੁਰਮਿਕ ਗੁਰਮੁਖ ਸਿੰਘ ਹੈਗਾ ਆ ਜਿਸ ਦੇ ਘਰ ਦੀ ਕੀਮਤ 29 ਲੱਖ 40 ਹਜ਼ਾਰ ਵਿਰਿੰਦਰਪਾਲ ਸਿੰਘ ਦੇ ਘਰ ਦੀ ਕੀਮਤ 12 ਲੱਖ ਤੇ ਤਿਲਜਿੰਦਰ ਕੁਮਾਰ ਦੀ ਘਰ ਦੀ ਕੀਮਤ 5 ਲੱਖ 40 ਹਜ਼ਾਰ ਇਸ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ ਆ ਇਸ ਦੇ ਨਾਲ-ਨਾਲ ਜਿਹੜੀ ਇਸ ਵਿੱਚ ਡਰਗ ਮੰਨੀ 15 ਲੱਖ ਸਾਨੂੰ ਰਿਕਵਰ ਹੋਈ ਸੀ ਉਸ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ ਆ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹੋ ਜਿਹੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਇਸ ਨੂੰ ਇਸੇ ਜਿਹੜੇ ਜੋਸ਼ ਨਾਲ ਆਪਾਂ ਅੱਗੇ ਕਾਇਮ ਰੱਖਾਂਗੇ ਤੇ ਜਿਹੜੇ ਨਸ਼ੇ ਨੂੰ ਪੰਜਾਬ ਤੋਂ ਜੜ੍ਹ ਤੋਂ ਖਤਮ ਕਰਾਂਗੇ ਧੰਨਵਾਦ